ਦੀਨ ਬਿਦਰ ਉਪਦੇਸ਼ ਤਬ ਅੰਧਰਾਜ ਕੋ ਆਏ, ਗੰਧਾਰੀ ਧ੍ਰਿਤਰਾਸ਼ਟਰ ਕੋ ਛੜਵਣ ਲੈ ਵਾਈ। ਨਮੋ ਨਾਰਾਇਣ ਜੀ। ਅੱਜ ਆਪਾਂ ਚੌਦਵਾਂ ਅਧਿਆਇ ਸਰਵਣ ਕਰਾਂਗੇ ਮਹਾਭਗਵਤ ਕਥਾ ਪੁਰਾਣ ਦਾ। ਪਹਿਲਾਂ ਆਪਾਂ ਤੇਰਾਂ ਅਧਿਆਇ ਸੁਣ ਚੁੱਕੇ ਹਾਂ। ਬਿਦਰ ਜੀ ਇੱਕ ਸਾਲ ਮਗਰੋਂ ਆਏ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਪਾਂਡਵ ਤੋਂ ਜਿੱਤ ਕੇ ਇਹ ਕੌਰ ਪਾਂਡਵ ਇਸ ਟਾਈਮ ਰਾਜ ਕਰ ਰਹੇ ਹਨ ਤੇ ਕੌਰਵ ਹਾਰ ਗਏ, ਦੁਰਯੋਧਨ ਦੇ ਸੌ ਭਾਈ ਮ੍ਰਿਤੂ ਨੂੰ ਪ੍ਰਾਪਤ ਹੋ ਗਏ ਔਰ ਯੁਧਿਸ਼ਠਰ ਯੁਧਿਸ਼ਠਰ ਦੇ ਰਾਜ ਵਿੱਚ ਰਹਿ ਰਹੇ ਹਨ, ਤਾਂ ਮਨ ਨੂੰ ਬਹੁਤ ਸ਼ੰਕਾ ਹੋਈ। ਤਾਂ ਸਿੱਧਾ ਮੰਦਰਾਂ ਦੇ ਵਿੱਚ ਉਹਦੇ ਲਵੇ ਗਿਆ ਤੇ ਕਹਿਣ ਲੱਗਿਆ ਵੀ ਭਰਾਤਾ, ਨੀਤੀ ਇਹ ਕਹਿੰਦੀ ਹੈ ਵੀ ਆਪਾਂ ਨੂੰ ਇਹਨਾਂ ਦੇ ਲਵੇ ਨਹੀਂ ਰਹਿਣਾ ਚਾਹੀਦਾ, ਕਿਉਂਕਿ ਤੁਸੀਂ ਇਹਨਾਂ ਨੂੰ ਬਹੁਤ ਤਕਲੀਫਾਂ ਦਿੱਤੀਆਂ। ਇਹਨਾਂ ਨੂੰ ਲਾਖ ਦੇ ਕਿਲੇ ਦੇ ਵਿੱਚ ਅੱਗ ਲਾ ਕੇ ਮਰਾਉਣ ਦੀ ਵੀ ਨੀਤੀ ਤੇਰੀ ਸੀ। ਭੀਮ ਨੂੰ ਜ਼ਹਿਰ ਦਾ ਲੱਡੂ ਖਵਾ ਕੇ ਸਮੁੰਦਰ ਸਟਾਇਆ ਤੇ ਭਰੀ ਸਭਾ ਦੇ ਵਿੱਚ ਦ੍ਰੋਪਦੀ ਨੂੰ ਨੰਗਣ ਕਰਨ ਦਾ ਵੀ ਤੂੰ ਨਾ ਕੋਈ ਕਰ ਸਕਿਆ। ਇੰਨੇ ਚੀਜ਼ਾਂ ਹੋਣ ਦੇ ਕਾਰਨ ਦੇ ਵਿੱਚ ਤੂੰ ਹੁਣ ਇੱਥੇ ਇਹਨਾਂ ਦੇ ਵਿੱਚ ਰਹਿ ਰਿਹਾ ਹੈ, ਵੀ ਤੈਨੂੰ ਰਹਿਣਾ ਨਹੀਂ ਚਾਹੀਦਾ। ਤਾਂ ਉਹਨੇ ਧ੍ਰਿਤਰਾਸ਼ਟਰ ਨੇ ਕਿਹਾ ਵੀ ਦੇਖੋ ਇਸ ਤਰ੍ਹਾਂ ਹੈ ਵੀ ਮੈਨੂੰ ਯੁਧਿਸ਼ਠਰ ਵੱਲੋਂ ਪੂਰਾ ਸਨੇਹ ਪਿਆਰ ਮਿਲਦਾ ਹੈ, ਨਕਲ ਸਹਿਦੇਵ ਅਰਜਨ ਵੀ ਮੇਰਾ ਧਿਆਨ ਰੱਖਦੇ ਹਨ। ਕਦੇ ਕਦੇ ਕੜਵੇ ਵਚਨ ਮੈਨੂੰ ਭੀਮ ਸੈਨ ਜ਼ਰੂਰ ਕਹਿ ਦਿੰਦਾ ਹੈ, ਪਰ ਮੈਨੂੰ ਕੋਈ ਦਿੱਕਤ ਨਹੀਂ। ਪਰ ਬਿਦਰ ਜੀ ਕਹਿ ਰਹੇ ਨੇ ਵੀ ਹੁਣ ਆਪਣਾ ਦੇਖੋ ਇੱਥੇ ਰਹਿਣ ਦਾ ਕੋਈ ਹੱਕ ਨਹੀਂ ਬਣਦਾ, ਤੇ ਵੈਸੇ ਸਮਾਂ ਹੋ ਗਿਆ, ਹੁਣ ਭਗਤੀ ਕਰੋ, ਮੁਕਤੀ ਪ੍ਰਾਪਤ ਕਰੋ ਤੇ ਆਪਣੇ ਪਰਲੋਕ ਨੂੰ ਜਾਓ। ਸਮਾਂ ਬਹੁਤ ਬਤੀਤ ਕਰ ਲਿਆ, ਇੱਥੇ ਰਹਿ ਕੇ ਵਿੱਚ ਭਗਤੀ ਨਹੀਂ ਹੁੰਦੀ, ਜੰਗਲ ਦੇ ਵਿੱਚ ਜਾਓ ਭਗਤੀ ਕਰੋ। ਉਹ ਕਹਿੰਦੇ ਵੀ ਅਸੀਂ ਜੰਗਲ ਤਾਂ ਚਲੇ ਜਾਵਾਂਗੇ, ਅਸੀਂ ਦੋਏ ਅੰਨੇ ਆ, ਅਸੀਂ ਜੰਗਲਾਂ ਦੇ ਵਿੱਚ ਕਿਵੇਂ ਰਵਾਂਗੇ? ਤਾਂ ਬਿਦਰ ਜੀ ਕਹਿਣ ਲੱਗਿਆ ਵੀ ਤੂੰ ਚਿੰਤਾ ਨਾ ਕਰ, ਤੇਰੇ ਨਾਲ ਮੈਂ ਚੱਲੂੰਗਾ। ਜਦੋਂ ਤੱਕ ਇੱਥੇ ਤੂੰ ਭਗਤੀ ਕਰੇਗਾ ਮੈਂ ਤੇਰੀ ਸੇਵਾ ਕਰਦਾ ਰਹਾਂਗਾ। ਜਿਸ ਦਿਨ ਤੈਂ ਪਰਲੋਕ ਚਲਿਆ ਗਿਆ ਫਿਰ ਤੂੰ ਕੌਣ ਤੇ ਮੈਂ ਕੌਣ? ਕਹਿੰਦੇ ਵੀ ਠੀਕ ਹੈ। ਸਵੇਰੇ ਚਾਰ ਵਜੇ ਤਿਆਰ ਹੋ ਕੇ ਬਿਨਾਂ ਦੱਸੇ ਉੱਥੋਂ ਨਿਕਲ ਗਏ। ਸਵੇਰੇ ਯੁਧਿਸ਼ਠਰ ਡੇਲੀ ਦਰਸ਼ਨ ਕਰਨ ਆਇਆ ਕਰਦਾ ਸੀਗਾ।
ਧ੍ਰਿਤਰਾਸ਼ਟਰ ਤੇ ਗੰਧਾਰੀ ਦੇ। ਜਦੋਂ ਮੰਦਰਾਂ ਦੇ ਵਿੱਚ ਗਿਆ ਤਾਂ ਉੱਥੇ ਨਾ ਮਿਲੇ, ਤਾਂ ਸੰਜੇ ਨੂੰ ਕਹਿੰਦਾ ਵੀ ਇਹ ਮੇਰੇ ਤਾਇਆ ਤਾਈ ਕਿੱਥੇ ਚਲੇ ਗਏ? ਤਾਂ ਉਹ ਕਹਿੰਦੇ ਵੀ ਮੈਨੂੰ ਤਾਂ ਕੁਛ ਪਤਾ ਨਹੀਂ, ਪਰ ਮੈਨੂੰ ਇੰਨਾ ਕੁ ਜ਼ਰੂਰ ਪਤਾ ਵੀ ਵਿਦਰ ਆਇਆ ਸੀਗਾ, ਵਿਦਰ ਨਾਲ ਗਏ ਨੇ। ਤਾਂ ਮਨ ਨੂੰ ਬਹੁਤ ਚਿੰਤਾ ਹੋਈ ਵੀ ਕਿੱਥੇ ਚਲੇ ਗਏ, ਵੀ ਪਤਾ ਲੱਗਿਆ ਵੀ ਜੰਗਲਾਂ 'ਚ ਚਲੇ ਗਏ। ਤਾਂ ਮਨ 'ਚ ਚਿੰਤਾ ਰਹਿਣ ਲੱਗੀ ਵੀ ਕਿਤੇ ਕਿਸੇ ਨਦੀ ਨਾਲੇ ਦੇ ਵਿੱਚ ਡਿੱਗ ਕੇ ਨਾ ਮਰ ਜਾਣ, ਕਿਤੇ ਖੂਹ ਦੇ ਖੂਹੀ ਦੇ ਵਿੱਚ ਨਾ ਛਾਲ ਮਾਰਨ। ਚਿੰਤਾ ਕਰਨ ਲੱਗਿਆ। ਥੋੜੇ ਦਿਨਾਂ ਬਾਅਦ ਰਿਸ਼ੀ ਨਾਰਦ ਮੁਨੀ ਜੀ ਆਏ। ਨਾਰਦ ਮੁਨੀ ਨੂੰ ਪ੍ਰਣਾਮ ਕਰਕੇ, ਡੰਡਵਤ ਪ੍ਰਣਾਮ ਕਰਕੇ ਹੱਥ ਜੋੜ ਕੇ ਬੇਨਤੀ ਕਰੀ ਵੇ ਰਿਸ਼ੀ ਜੀ, ਮੇਰੇ ਤਾਇਆ ਤੇ ਤਾਈ ਗੰਧਾਰੀ ਤੇ ਧ੍ਰਿਤਰਾਸ਼ਟਰ ਮੈਨੂੰ ਛੱਡ ਕੇ ਪਤਾ ਨੀ ਚਲੇ ਕਿੱਥੇ ਚਲੇ ਗਏ, ਉਹਨਾਂ ਦਾ ਕੋਈ ਪਤਾ ਨਹੀਂ। ਤੁਸੀਂ ਬਣ ਬਣ ਫਿਰਦੇ ਹੋ, ਕੋਈ ਪਤਾ ਹੀ ਦੱਸ ਦਿਓ। ਤਾਂ ਉਹਨਾਂ ਨੇ ਕਿਹਾ ਵੀ ਉਹ ਨਾ ਉੱਤਰਾਖੰਡ ਦੇ ਸਪਤ ਸਰੋਤ ਇੱਕ ਆਸ਼ਰਮ ਹੈ, ਉੱਥੇ ਭਗਤੀ ਕਰ ਰਹੇ ਹਨ। ਅੱਜ ਤੋਂ ਸੱਤ ਦਿਨਾਂ ਬਾਅਦ ਉਹ ਆਪਣਾ ਚੋਲਾ ਛੱਡ ਦੇਣਗੇ ਤੇ ਪਰਲੋਕ ਨੂੰ ਚਲੇ ਜਾਣਗੇ, ਕਿਉਂਕਿ ਸਮਾਂ ਜਾਣਾ ਸਭ ਨੇ ਹੈ, ਇਹ ਸਰੀਰ ਨਾਸਵਾਨ ਹੈ, ਇਸ ਨੂੰ ਸਭ ਛੱਡਣਾ ਹੈ, ਸਭ ਨੇ ਛੱਡਣਾ ਹੈ, ਉਹ ਵੀ ਚਲੇ ਜਾਣਗੇ। ਤੂੰ ਚਿੰਤਾ ਨਾ ਕਰ, ਮਨ ਨੂੰ ਸ਼ਾਂਤ ਰੱਖ, ਸਮਾਂ ਤੁਹਾਡਾ ਵੀ ਨਿਕਟ ਆ ਰਿਹਾ ਹੈ, ਵੀ ਤੂੰ ਮਨ ਨੂੰ ਜਮਾ ਸ਼ਾਂਤ ਨਾ ਕਰ, ਸ਼ਾਂਤ ਰੱਖ। ਮਨ ਨੂੰ ਧਰਵਾਸ ਦੇ ਕੇ ਰਿਸ਼ੀ ਨਾਰਦ ਮੁਨੀ ਜੀ ਉੱਥੋਂ ਚਲੇ ਗਏ। ਤੇ ਯੁਧਿਸ਼ਠਿਰ ਰਾਜ ਕਰਨ ਲੱਗੇ। ਸਮਾਂ ਬੀਤਦਾ ਗਿਆ ਤਾਂ ਅਗਲੇ ਅਧਿਆਏ ਦੇ ਵਿੱਚ, ਚੌਦਵੇਂ ਅਧਿਆਏ ਦੇ ਵਿੱਚ ਅਰਜਨ ਨੂੰ ਗਿਆ ਨੂੰ ਜਦੋਂ ਕ੍ਰਿਸ਼ਨ ਭਗਵਾਨ ਜੀ ਦਵਾਰਕਾ ਗਏ ਸੀ ਤੇ ਨਾਲ ਅਰਜਨ ਜੀ ਗਏ ਸਨ, ਉਹਨਾਂ ਨੂੰ ਗਏ ਨੂੰ ਬਹੁਤ ਸਮਾਂ ਬੀਤ ਗਿਆ। ਤਾਂ ਉਸ ਦੇ ਵਿੱਚ ਸਭਾ ਦੇ ਵਿੱਚ ਬੈਠੇ ਹੋਏ ਭੀਮ ਸੈਨ, ਨਕਲ ਤੇ ਸਹਿਦੇਵ ਨੂੰ ਯੁਧਿਸ਼ਠਿਰ ਕਹਿ ਰਹੇ ਹਨ, ਬੂਰੇ ਸੁਕਣ ਉਤਵਾਦ ਬਹੂ ਜਹਾਂ ਤ ਪਰੇ ਲਖਾਏ, ਅਰਜਨ ਕੋ ਚੇਤੇ ਭਈ ਗਏ ਧਰਮ ਸੁਕਲਾਏ। ਧ੍ਰਿਤਰਾਸ਼ਟਰ ਕਹਿੰਦਾ ਅਰਜਨ ਨੂੰ ਗਏ ਹੋਏ ਕਿੰਨੇ ਸਾਲ, ਕਿੰਨੇ ਮਹੀਨੇ ਬੀਤ ਗਏ। ਪਤਾ ਕਰਨ ਤਾਂ ਇਹ ਗਏ ਸੀ ਵੀ ਉਹ ਜਾ ਕੇ ਆਪਣੇ ਸਖੇ ਸੰਬੰਧੀਆਂ ਰਿਸ਼ਤੇਦਾਰਾਂ ਦਾ ਉੱਥੇ ਹਾਲ ਚਾਲ ਪੁੱਛਦੇ।
ਆਪਣੇ ਮਾਮਾ ਵਾਸੁਦੇਵ, ਨਾਨਾ ਜੀ ਤੇ ਬਲਰਾਮ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਉੱਥੇ ਹਾਲ ਚਾਲ ਪੁੱਛਣ ਵਾਸਤੇ ਕਿਸੇ ਦੇ ਤੇ ਯਾਦਵ ਵੰਸ਼ਾਂ ਦਾ ਪਤਾ ਚੱਲ ਪੁੱਛਣ ਗਏ ਸੀ, ਲੇਕਿਨ ਸਮਾਂ ਬੀਤ ਗਿਆ, ਆ ਨਹੀਂ ਰਹੇ, ਕੀ ਚੱਕਰ ਹੈ? ਹੇ ਭੀਮ ਸੈਨ, ਤੂੰ ਕਾਲ ਦਾ ਚੱਕਰ ਸਮਝਦਾ ਹੈ, ਤੂੰ ਦੇਖ ਸਮਾਂ ਕਿਹੋ ਜਿਹਾ ਬਦਲ ਗਿਆ। ਹੁਣ ਮੇਰੇ ਬਾਈਂ ਅੱਖ ਤੇ ਮੇਰੇ ਅੰਗ ਫਰਕਦੇ ਹਨ। ਰਾਤ ਨੂੰ ਕਊਆ, ਗਧਾ, ਉੱਲੂ ਰੋਣ ਦੀਆਂ ਆਵਾਜ਼ਾਂ ਕੱਢਦੇ ਹਨ। ਗਊਆਂ ਬਛੜਿਆਂ ਨੂੰ ਆਪਣੇ ਲਵੇ ਨਹੀਂ ਲਾ ਰਹੀਆਂ। ਬਿਨਾਂ ਬੱਦਲਾਂ ਤੋਂ ਬਰਸਾਤ ਹੋ ਜਾਂਦੀ ਹੈ ਤੇ ਬਿਜਲੀ ਗਿਰ ਪੈਂਦੀ ਹੈ ਤੇ ਚੱਕਰਵਾਤ ਪੁਰਮੰਡਲ ਆ ਰਹੇ ਹਨ ਤੇ ਗਾਈਆਂ ਬਛੜਿਆਂ ਨੂੰ ਆਪਦੇ ਲਵੇ ਨਹੀਂ ਲਾ ਰਹੀਆਂ ਤੇ ਸਾਂਢ ਤੇ ਪ੍ਰੀਤੀ ਨਹੀਂ ਰਹੀ। ਦੇਖੋ ਸਮਾਂ ਕਿਹੋ ਜਿਹਾ ਆ ਰਿਹਾ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਵੀ ਜਿਵੇਂ ਕ੍ਰਿਸ਼ਨ ਭਗਵਾਨ ਇਸ ਲੋਕ ਨੂੰ ਛੱਡ ਕੇ ਸਦਾ ਲਈ ਚਲੇ ਗਏ ਹੋਣ। ਇਹੋ ਜਿਹਾ ਹੀ ਮੈਨੂੰ ਇਹ ਪ੍ਰਤੀਤ ਹੁੰਦਾ ਹੈ। ਇੰਨੀ ਗੱਲਾਂ ਕਰੇ ਰਹੇ ਸਨ ਕਿ ਅਰਜਨ ਸਿੱਧਾ ਉਸ ਸਭਾ 'ਚ ਆ ਕੇ ਯੁਧਿਸ਼ਠਿਰ ਦੇ ਪੈਰਾਂ ਵਿੱਚ ਬੈਠ ਕੇ ਰੋਣ ਲੱਗਿਆ। ਉਹਨੂੰ ਰੋਂਦੇ ਨੂੰ ਦੇਖ ਕੇ ਮਨ ਘਬਰਾ ਗਿਆ ਯੁਧਿਸ਼ਠਿਰ ਦਾ ਤੇ ਕਹਿਣ ਲੱਗਿਆ ਵੀ ਹੇ ਅਰਜਨ, ਕੀ ਗੱਲ ਹੋ ਗਈ ਭਾਈ? ਕੀ ਤੂੰ ਤੈਨੂੰ ਭੇਜਿਆ ਤਾਂ ਸੀਗਾ ਉੱਥੇ ਆਪਣੇ ਹਾਲ ਚਾਲ ਪਤਾ ਕਰਨ ਵਾਸਤੇ, ਆਪਣੇ ਭਰਾ ਦਾ ਬਲਰਾਮ ਦਾ, ਵਾਸੂਦੇਵ ਦਾ, ਕ੍ਰਿਸ਼ਨ ਭਗਵਾਨ ਦਾ, ਸਭ ਦਾ ਪਤਾ ਕਰਨ ਵਾਸਤੇ ਵੀ ਅੱਗੇ ਵਾਸਤੇ ਕੀ ਨੀਤੀਆਂ ਨੇ, ਉਹਨਾਂ ਵਾਸਤੇ ਜਾਣਕਾਰੀ ਲੈਣ ਵਾਸਤੇ, ਤੂੰ ਰੋ ਕਿਉਂ ਰਿਹਾ ਹੈ? ਵੀ ਤੈਨੂੰ ਕਿਸੇ ਨੇ ਮਾੜਾ ਕਹਿਤਾ ਜਾਂ ਤੇਰੇ ਤੋਂ ਕੋਈ ਖਾਮੀ ਹੋ ਗਈ, ਕੋਈ ਅਪਰਾਧ ਤਾਂ ਨਹੀਂ ਹੋ ਗਿਆ ਤੇਰੇ ਤੋਂ, ਕੋਈ ਤੇ ਕੋਈ ਮਾੜਾ ਕਰਮ ਕਰਤਾ ਹੋਵੇ, ਕਿਉਂ ਘਬਰਾ ਰਿਹਾ, ਕਿਉਂ ਰੋ ਰਿਹਾ ਹੈ, ਖੁੱਲ ਕੇ ਦੱਸ। ਅਰਜਨ ਕਹਿੰਦਾ ਕ੍ਰਿਸ਼ਨ ਭਗਵਾਨ ਜੀ ਆਪਣੇ ਲੋਕ ਨੂੰ ਚਲੇ ਗਏ ਹਨ ਤੇ ਉਹਨਾਂ ਨੇ ਆਪਦੇ ਸਾਥੀ ਨੂੰ ਮੇਰੇ ਨਾਲ ਭੇਜਿਆ ਤੇ ਜਿੰਨੇ ਵੀ ਯਾਦਵ ਬਚੇ ਸੀਗੇ ਉਹਨਾਂ ਨੂੰ ਮੇਰੇ ਨਾਲ ਭੇਜਿਆ ਤੇ ਜੋ ਵੀ ਜਮ੍ਹਾਂ ਪੂੰਜੀ ਸੀਗੀ ਉਹ ਲੈ ਕੇ ਅਸੀਂ ਰਸਤੇ 'ਚ ਆਏ ਨਹੀਂ ਸੀਗੀ। ਰਸਤੇ 'ਚ ਲੁਟੇਰਿਆਂ ਨੇ ਸਾਤੋਂ ਸਮਾਨ ਖੋਹ ਲਿਆ। ਮੈਂ ਬਥੇਰੇ ਬਾਣ ਬੂਣ ਚਲਾਏ ਪਰ ਮੇਰੇ ਤੋਂ ਉਹਨਾਂ ਦਾ ਕੁਛ ਨਾ ਬਣਿਆ ਤੇ ਮੈਨੂੰ ਹਰਾ ਕੇ ਉਹ ਸਾਰਾ ਸਮਾਨ ਲੁੱਟ ਕੇ ਲੈ ਗਏ। ਦੇਖ ਮੈਂ ਕਿੱਡਾ ਅੱਜ ਬਲਵਾਨ ਅਰਜਨ, ਮੈਂ ਵੱਡੇ ਵੱਡੇ ਯੁੱਧ ਜਿੱਤੇ। ਮਹਾਭਾਰਤ ਦੇ ਵਿੱਚ ਕਰਨ, ਪਿਤਾਮਾ, ਵੱਡੇ ਵੱਡੇ ਧਰੋਧਰਾਂ ਦਾ ਮੈਂ ਸਾਹਮਣਾ ਕੀਤਾ, ਲੇਕਿਨ ਮੈਨੂੰ ਛੋਟੇ ਜਿਹੇ ਲੁਟੇਰੇ ਲੁੱਟ ਕੇ ਲੈ ਗਏ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਵੀ ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਆਪਣੀ ਮਾਇਆ ਆਪ ਨਾਲ ਲੈ ਗਏ। ਹੁਣ ਜੋ ਵੀ ਆਪਾਂ ਜਿੱਤੇ ਆ, ਇਸ ਤਰ੍ਹਾਂ ਪ੍ਰਤੀਤ ਹੋਇਆ ਕਿ ਉਹਨਾਂ ਦੀ ਮਾਇਆ ਨਾਲ ਹੀ ਚੱਲਦਾ ਸੀਗਾ। ਵੀ ਹੁਣ ਮੈਂ ਅਸਮਰਥ ਦਿਖ ਰਿਹਾ, ਮੈਂ ਤਾਂ ਕੁਛ ਬਣ ਨਹੀਂ ਰਿਹਾ, ਇਹੀ ਮੈਨੂੰ ਚਿੰਤਾ ਵੱਡ ਵੱਡ ਖਾ ਰਹੀ ਹੈ। ਤੇ ਕ੍ਰਿਸ਼ਨ ਭਗਵਾਨ ਇਸ ਰੋਗ ਤੋਂ ਆਪਦੇ ਨਿਜ ਧਾਮ ਚਲੇ ਗਏ। ਇੰਨਾ ਕੁ ਕਹਿੰਦੇ ਹੋਏ ਆਪਾਂ ਤੁਹਾਡੇ ਤੋਂ ਸਮਾਂ ਮਾਫ ਦੇ ਮੰਗਦੇ ਹਾਂ। ਬਾਰ ਤੇਰ੍ਹਵਾਂ ਤੇ ਚੌਦ੍ਹਵਾਂ ਅਧਿਆਇ ਦਾ ਆਪਾਂ ਸਰਵਣ ਕਰਦੇ ਹਾਂ। ਅਗਲਾ ਪੰਦਰਵਾਂ ਅਧਿਆਇ ਅਗਲੇ ਭਾਗ ਦੇ ਵਿੱਚ ਸਰਵਣ ਕਰਾਂਗੇ। ਕਹਿੰਦੇ ਹੋਏ ਜੋ ਕੋਈ ਗਲਤੀਆਂ ਹੋ ਜਾਂਦੀਆਂ ਨੇ, ਛੋਟਾ ਬਾਲਕ ਸਮਝ ਕੇ ਮਾਫ ਕਰ ਦਿਓ ਤੇ ਸਾਡੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਪਿਆਰ ਸਦਕਾ ਹੀ ਅੱਗੇ ਵਧ ਰਹੇ ਹਾਂ। ਸਨਾਤਨ ਧਰਮ ਨੂੰ ਦੇਖੋ, ਜੇ ਕੋਈ ਆਪਾਂ ਕੋਈ ਕਥਾ ਕਰਾਂਗੇ, ਸੁਣਾਂਗੇ ਤਾਂ ਸਨਾਤਨ ਧਰਮ ਦੇ ਦੀ ਪ੍ਰਚਾਰ ਕਰਾਂਗੇ ਤਾਂ ਹੀ ਅੱਗੇ ਵਧੇਗਾ। ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ। ਨਮੋ ਨਾਰਾਇਣ ਜੀ।